ਪਿਛਲਾ ਕੈਮਰਾ ਕਰ ਲਾ।
ਭਾਬੀ ਮੇਰੇ ਬੰਨ੍ਹ ਪੱਟੀਆਂ, ਤੇਰੇ ਪਿੰਡ ਦੇ ਮੁੰਡੇ ਨੇ ਸੱਟ ਮਾਰੀ। ਭਾਬੀ ਮੇਰੇ ਬੰਨ੍ਹ ਪੱਟੀਆਂ, ਤੇਰੇ ਪਿੰਡ ਦੇ ਮੁੰਡੇ ਨੇ ਸੱਟ ਮਾਰੀ। ਨਿੱਤ ਰਹਿੰਦਾ ਕੌਡੀ ਖੇਡਦਾ, ਖੇਡ ਖੇਡਿਆ ਕਦੇ ਨੀ ਖੇਡ ਹਾਰੀ। ਭਾਬੀ ਮੇਰੇ ਬੰਨ੍ਹ ਪੱਟੀਆਂ। ਸਾਲ ਪਿੱਛੋਂ ਸੁਣ ਭਾਬੀਏ, ਮੇਲਾ ਮੱਸਿਆ ਦਾ ਕੱਲ੍ਹ ਗੰਡੂ ਆਇਆ। ਮੁੰਡੇ ਕੁੰਡੇ ਕੌਡੀ ਖੇਡਦੇ, ਚਿੱਤ ਮੇਰਾ ਵੀ ਖੇਡਣ ਨੂੰ ਚਾਇਆ। ਉੱਥੇ ਵਿੱਚ ਲਾਹ ਕੇ ਕੱਪੜੇ, ਮੌੜ ਬਣ ਗਿਆ ਮਸਤ ਖਿਡਾਰੀ। ਭਾਬੀ ਮੇਰੇ ਬੰਨ੍ਹ ਪੱਟੀਆਂ, ਤੇਰੇ ਪਿੰਡ ਦੇ ਮੁੰਡੇ ਨੇ ਸੱਟ ਮਾਰੀ। ਤਕੜਾ ਤਾਂ ਹੋ ਲੈਣ ਦੇ, ਪੰਗਾ ਲਾਊਂਗਾ ਕੋਟਲੇ ਜਾ ਕੇ। ਉਹ ਜਦੋਂ ਸੀਰਾ ਕੌਡੀ ਖੇਡਦਾ, ਖੇਡੂੰ ਉਦੋਂ ਮੈਂ ਭਾਬੀਏ ਜਾ ਕੇ। ਉਹ ਕੈਂਚੀ ਮਾਰ ਲੱਤ ਭੰਨ ਦੂੰ, ਮੱਥਾ ਟੇਕੇਂਗੀ ਸੀਰੇ ਨੂੰ ਭਾਬੀ ਜਾ ਕੇ। ਵੇ ਮੌੜ ਨਾਲ ਪੰਗੇ ਕਿਉਂ ਲੈਨਾ? ਮੇਰੀ ਬਹੁਤ ਤਾਂ ਪੁਰਾਣੀ ਨਾਲ ਯਾਰੀ। ਭਾਬੀ ਮੇਰੇ ਬੰਨ੍ਹ ਪੱਟੀਆਂ, ਤੇਰੇ ਪਿੰਡ ਦੇ ਮੁੰਡੇ ਨੇ ਸੱਟ ਮਾਰੀ। ਭਾਬੀ ਮੇਰੇ ਬੰਨ੍ਹ ਪੱਟੀਆਂ। ਅੱਜ ਕਿਹੜਾ ਨਵੀਂ ਗੱਲ ਵੇ, ਮੌੜਾ ਮੰਨਦੀ ਹਮੇਸ਼ਾ ਤੇਰਾ ਕਹਿਣਾ। ਨੀ ਮੌੜ ਬੈਠਾ ਮਿੰਨਤ ਕਰੇ, ਛੋਟਾ ਦਿਓਰ ਭਾਬੀਆਂ ਦਾ ਗਹਿਣਾ। ਕਦੇ ਨਾ ਚੰਨਾ ਤੂੰ ਰੁਕਿਆ, ਤੈਨੂੰ ਰੋਕਿਆ ਰਕਾਇਆ ਬਹੁਤ ਵਾਰੀ। ਭਾਬੀ ਮੇਰੇ ਬੰਨ੍ਹ ਪੱਟੀਆਂ, ਤੇਰੇ ਪਿੰਡ ਦੇ ਮੁੰਡੇ ਨੇ ਸੱਟ ਮਾਰੀ। ਗੰਡੂ ਦੇ ਗੇਟ ਮੂਹਰੇ ਭਾਬੀਏ, ਨਿੱਤ ਮੌੜ ਤਾਂ ਸੜਕ ਤੇ ਰਹਿੰਦਾ। ਦਿਨ ਕੱਟੇ ਇੰਦਰੇ ਕੋਲੇ, ਰਾਤ ਨੂੰ ਕੰਡੇ ਨਾਲ ਕੰਧ ਹੈ ਨਾਲ ਪੈਂਦਾ। ਕਿਰਨਾ ਗੁਰਦੀਪ ਫਿਰਦੇ, ਥੋੜ੍ਹੀ ਰੱਖਦਾ ਚੇਣੇ ਦੇ ਨਾਲ ਯਾਰੀ। ਭਾਬੀ ਮੇਰੇ ਬੰਨ੍ਹ ਪੱਟੀਆਂ, ਤੇਰੇ ਪਿੰਡ ਦੇ ਮੁੰਡੇ ਨੇ ਸੱਟ ਮਾਰੀ।